ਦਿਆਂ ਦੇ ਉੱਤੇ ਜਿਹੜੀ ਉਹਨਾਂ ਨੇ ਐਫਆਈਆਰ ਕੀਤੀ ਐ ਉਸ ਤੋਂ ਅੱਗੇ ਜਿਹੜੀ ਐ ਮਤਲਬ ਇਹਦੀ ਜਾਂਚ ਹੋ ਕੇ ਜਾਂਚ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੋ ਮਤਲਬ ਉਹਨਾਂ ਨੂੰ ਫੋਟੋ ਲੈ ਕੇ ਜਾਈ ਜਾਂਦੇ ਨੇ ਉਹਨਾਂ ਦੇ ਉੱਤੇ ਵੀ ਸਾਹਮਣੇ ਦੇਖ ਹਾਂ ਉਹ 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 ਜਿਹੜੀ ਪਰਿਵਾਰ ਪਰਿਵਾਰ ਦੀ ਨੌਕਰੀ 1 ਕਰੋੜ ਰੁਪਏ ਉਹ ਤਾਂ ਤੈ ਹੋ ਚੁੱਕਿਆ ਹੈ ਸਾਡਾ ਪਹਿਲੇ ਆਲਰੇਡੀ ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫਆਈਆਰ ਕੇਟੀਜ਼ ਕੀਤੀ ਜਾਏ ਐ ਫੇ ਇਹ ਕਰਕੇ ਗੱਲ ਨੂੰ ਅੱਗੇ ਤੋਰੇ ਮੇਰੇ ਤੱਕ ਦੇ ਨੂੰ ਹੁਣ ਲੈ ਕੇ ਜਾਓਗੇ ਤੁਸੀਂ ਹੁਣ ਲੈ ਕੇ ਜਾਓਗੇ ਮੇਰੇ ਤੱਕ ਦੇ ਨਹੀਂ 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 ਹੁਣ ਨਹੀਂ ਅਨੇ ਸਵੇਰ ਮਤਲਬ ਡੈਡ ਬੋਡੀ ਨੂੰ ਅਸੀਂ ਸਵੇਰ ਲੈ ਕੇ ਜਾਵਾਂਗੇ ਹਾਂ ਖਲੋਰੀਪੋਰਟ ਹੁਣ 37 ਹੈ ਜੀ ਤੁਹਾਡੀ ਕਿਹੜੇ ਪਾਸੇ ਡੱਲਰ ਸਾਹਿਬ ਡੱਲਰ ਸਾਹਿਬ ਇਸੇ ਕਰਕੇ ਡੈਡਲੌਕ ਬਣਿਆ ਹੋਇਆ ਸੀ ਕਿ ਦੂਜੇ ਪਾਸੇ ਕੋਈ ਐਕਸ਼ਨ ਜਿਹੜਾ ਨਹੀਂ ਕੀਤਾ ਜਾ ਰਿਹਾ ਸੀ ਤਾਂ ਹੁਣ ਕੀ ਜਿਹੜਾ ওভারਲੂ ਦਿੱਲੀ ਵਾਲੇ ਕੂਚ ਦੀ ਜਿਹੜੀ ਗੱਲ ਚਾਹ 29 ਦੇਖੋ ਹਾਂ ਸਾਡਾ ਮਤਲਬ ਮੀਟਿੰਗਾਂ ਸਾਰਾ ਦਿਨ ਚੱਲੀਆਂ ਨੇ ਸਾਰਾ ਦਿਨ ਮੀਟਿੰਗਾਂ ਤੋਂ ਬਾਅਦ ਹੁਣ ਵੀ ਮੀਟਿੰਗ ਚੱਲੀ ਜਾਂਦੀ ਸੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਏਗਾ ਕੱਲ ਤੇ ਰਸਮੀ ਅਨਾਊਂਸਮੈਂਟ ਕਰਾਂਗੇ ਕੱਲ ਨੂੰ ਤਾਂ ਸਾਡਾ ਵੱਡਾ ਕੰਮ ਹੁਣ ਇਹ ਬਣ ਜਾਣਾ ਹੈ ਇਹ ਸਾਨੂੰ શુભਕਰਨ ਦਾ ਸੰਸਕਾਰ ਅੰਤਮ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਮਤਲਬ ਸਿਖਲਾ ਸਾਨੂੰ ਅਨਾਊਂਸਮੈਂਟ ਕਰਾਂਗੇ ਇਹ ਐਫ ਆਈ ਆਰ ਜਿਹੜੀ ਆ ਤੁਸੀਂ ਵਕੀਲਾਂ ਦੇ ਰਾਹੀਂ ਜਿਹੜੀ ਮਾਰਾਂ ਦੇ ਨਾਲ ਹੀ ਕੋਈ ਵਿਚਾਰੀ ਆ ਜੀ ਜੀ ਸਾਡੇ ਵਕੀਲਾਂ ਨੇ ਕੋਲੇ ਬੈਠ ਕੇ ਜੋ ਪੱਖ ਸਾਰੇ ਬਾਚ ਕੇ ਵਕੀਲਾ ਨੇ ਆਪਦੀ ਨਿਗਰਾਨੀ ਦੇ ਹੇਠੇ ਦੀ ਐਫ ਆਰ ਨੂੰ ਕਰਵਾਇਆ ਜੋ ਕਰਵਾਇਆ ਉਹਨਾਂ ਨੇ ਆਪਦੇ ਹਿਸਾਬ ਨਾਲ ਮਤਲਬ ਠੀਕ ਕਰਵਾਇਆ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸਪਿੰਗ ਕੋਰ ਦੀ ਰਿਜੈਕਸ਼ਨ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈਗਾ ਕਿ ਯਾ ਪਹਿਲੇ ਹੀ ਸਬਤੀ ਬਣਨੀ ਚਾਹੀਦੀ ਸੀ ਦੇਖੋ ਦੇਖੋ ਗੱਲ ਪਤਾ ਕੀ ਹੈ ਜੇ ਇਸ ਪੱਖ ਦੇ ਉੱਤੇ ਕਹਿਣਾ ਹੋਵੇ ਤਾਂ ਮੈਂ ਕਹਾਂਗਾ ਸਪਸ਼ਟ ਹੈ ਕਿ ਪੰਜਾਬ ਗਵਰਨਮੈਂਟ ਦੀ ਨਲੈਕੀ ਸੀ ਜਿਹੜਾ ਇੱਥੋਂ ਤੱਕ ਰ ਇਹਨਾਂ ਕੁਝ ਕਰਨਾ ਪਿਆ ਦੋ ਦਿਨ ਤੋਂ ਤਿੰਨ ਦਿਨ ਤੋਂ ਲਗਾਤਾਰ ਮਤਲਬ ਲੋਕਾਂ ਨੂੰ ਰੋੜਾ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ ਔਰ ਕੱਲ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ ਇਨਸਾਫ ਦੇਣ ਵਾਸਤੇ ਮਾਮਲੇ ਤੇ ਆਕੇ ਵੀ ਜੇਕਰ ਇਹ ਹੋਵੇ ਕਿ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਆ ਪਿਆ ਲੰਬਾ ਅਰਸਾ ਲੱਗ ਗਿਆ ਦਲੇਵਾਲ ਸਾਹਿਬ ਕਾਫੀ ਸਰਕਾਰ ਤੋਂ ਬਾਅਦ ਇਹ ਸਾਰਾ ਕੁਝ ਸ਼ੁਰੂ ਹੋਇਆ ਹਾਂ ਇਹ ਕਿਹਾ ਜਾ ਸਕਦਾ ਜਦੋਂ ਕੋਰਟਾਂ ਦੇ ਵਿੱਚ ਵੀ ਗੱਲ ਚੱਲੀ ਪਰ ਇਹ ਬੜੀ ਦੁੱਖ ਦੀ ਗੱਲ ਹੈ ਨਾ ਮੈਂ ਫਿਰ ਇਹੇ ਬੇਨਤੀ ਕਰਦਾ ਹਾਂ ਤੇ ਕੋਰਟ ਚ ਜਾਣਾ ਹੀ ਕਿਉਂ ਪਵੇ ਗੱਲ ਕੋਰਟ ਚ ਜਾ ਵੀ ਕਿਉਂ ਗੱਲ ਸਾਡੀ ਸਰਕਾਰ ਹੈ ਸਾਡੀ ਸਰਕਾਰ ਬਾਰ ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ ਅਸੀਂ ਆਪਦੇ ਪੰਜਾਬ ਦੇ ਨਾਲ ਆ ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲਿਆਮ ਹੋਇਆ ਉੱਥੇ ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ بجائے ਮੂੰਹ ਬੰਦ ਕਰਕੇ ਬੈਠ ਗਈ ਉਹ ਠੀਕ ਨਹੀਂ ਸੀਗਾ ਤੇਰੀ ਹੋ ਗਈ ਇਸ ਚੀਜ਼ ਨੂੰ ਲੈ ਕੇ ਕਿ ਪਹਿਲੇ ਹੀ ਕਰ ਦੇਣਾ ਚਾਹੀਦਾ ਸੀ ਇਹ ਤੇ ਅਸੀਂ ਤਾਂ ਸਪਸ਼ਟ ਕਰਿਆ ਤੇ ਬਹੁਤ ਵਾਰੀ ਕਿਹਾ ਹੈ ਇਹ ਗੱਲ ਕਿ ਸਰਕਾਰ ਦੀ ਨਲਾਇਕੀ ਹੈ ਜਲੇਵਾ ਸਾਹਿਬ ਕਿੰਨਾ ਇਨਾ ਕੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਕੀ ਹੋਇਆ ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਉਸ ਹਮਤੀ ਬਣੀ ਹੈਗੀ ਹੈ ਨਹੀਂ ਇਹ ਮੀਟਿੰਗ ਦੇ ਵਿੱਚ ਮੰਗਾਂ ਕੋਈ ਨਹੀਂ ਸੀਗੀਆਂ ਇਹ ਤਾਂ ਸਾਫ਼ ਹੈ ਕਿ ਇਹਨੂੰ ਅਸੀਂ ਕਿਹਾ ਸੀਗਾ ਵੀ ਸ਼ਹੀਦ ਦਾ ਦਰਜਾ ਦੇ ਕੇ ਇਹਨੂੰ 1 ਕਰੋੜ ਰੁਪਏ ਦਾ ਮਤਲਬ ਅਨਾਊਂਸਮੈਂਟ ਕੀਤਾ ਜਿਸ ਤਰ੍ਹਾਂ ਦੀਆਂ ਵੀ ਸ਼ਹੀਦਾਂ ਨੂੰ ਇੱਕ ਸ਼ਹੀਦ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹ ਸਾਰੀਆਂ ਨਹੀਂ ਸਾਰੀਆਂ ਨੂੰ ਮਿਲ ਜਿੱਥੇ ਤੋਂ ਸੰਤੁਸ਼ਟੋਂ ਤੁਸੀਂ ਜਥੇਬੰਦੀ ਸੰਤੁਸ਼ਟ ਹਾਂ ਕਿ ਇੱਕ ਫੇਰ ਲਾਲ ਦੇਖੋ ਸਾਡੇ ਵਕੀਲਾਂ ਨੇ ਬੈਠ ਕੇ ਸਾਰਾ ਕੰਮ ਨੂੰ ਕੰਪਲੀਟ ਕਰਾਇਆ ਉਹ ਤੁਸੀਂ ਸੈਟੀਸਫਾਈਡ ਆ ਤਾਂ ਵੱਡੀ ਕਾਰਵਾਈ ਦਾ ਮੈਂ ਪੁੱਤ ਦੇਖੋ ਮੈਂ ਮੈਂ ਚੰਦੇ ਸਾਹਿਬ ਦੇਖੋ ਮੈਂ ਹਜੇ ਮੋਰਚੇ 'ਚ ਆ ਰਹੇ ਹਾਂ ਸ਼ੰਭ ਮੋਰਚੇ 'ਚ ਚਲੇ ਜਾ ਰਹੇ ਹਾਂ ਜੋ ਹੈ ਮਤਲਬ ਇੱਥੇ ਸਾਡੇ ਐਡਵੋਕੇਟ ਸਾਹਿਬ ਹੈਗੇ ਨੇ ਜੋ ਪਰਿਵਾਰ ਦੇ ਮੈਂਬਰ ਵੀ ਪਹੁੰਚੇ ਹੋਣਗੇ ਮੈਨਹੇ ਜੇ ਮਿਲਿਆ ਨਹੀਂ ਪਰਿਵਾਰ ਦੇ ਮੈਂਬਰਾਂ ਨੂੰ ਧੰਨਵਾਦ